ਕੋਈ ਨਾ ਕੋਈ ਨਾ ਬਰਾਂਡੇ 'ਚ ਹੀ ਦੇ ਦਿੰਨੀ ਆ, ਡੰਗਰਾਂ ਵਾਲੇ ਪਾਸੇ ਜਾ ਕੇ ਉਰੇ ਆ ਜਾਨਾ ਰਸੋਈ 'ਚ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ? ਨਾਲੇ ਆ ਗੇਟ ਨੂੰ ਪਰਾਂ ਹੋ, ਹੱਥ ਨਾ ਲਾਇਆ ਕਰ, ਸਫਾਈ ਕਰਦੀ ਮੈਂ ਥੱਕ ਜਾਂਦੀ ਆ।
ਮੈਂ ਕਿੰਨੀਆਂ ਤਾਂ ਹਾਕਾਂ ਮਾਰ ਲੀਆਂ, ਸੁਣਦਾ ਤਾਂ ਹੈ ਨਹੀਂ ਭਾਈ ਕੋਈ ਮੇਰੀ।
ਉਹ ਫਿਰ ਹੋਰ ਵੀ ਕੰਮ ਕਰੀ ਜਾਂਦੀ ਆ, ਤੇਰੇ ਵਾਸਤੇ ਵਿਹਲੀ ਆ ਮੈਂ? ਕਮਾਲ ਦੀ ਗੱਲ ਕਰੀ ਜਾਂਦੇ ਹੋ ਬਾਪੂ ਜੀ ਤੁਸੀਂ।
ਪਾਣੀ ਦਾ ਪਿਲਾ ਦੋ, ਪਾਣੀ ਉਹ ਮੰਗਿਆ, ਮੈਂ ਕਿਹੜਾ ਹੋਰ ਕੁਝ ਮੰਗ ਲਿਆ?
ਫਿਰ ਮੈਂ ਦੇ ਦਿੰਨੀ ਆ ਪਾਣੀ, ਹੋਰ ਵੀ ਕੰਮ ਹੁੰਦੇ ਨੇ, ਸਿਰਫ ਤੁਹਾਡੀ ਜੋਗੀ ਥੋੜੀ ਆ ਮੈਂ ਉਰੇ।
ਉਹ ਕੀ ਹੋ ਗਿਆ, ਕੀ ਹੋ ਗਿਆ? ਉਹ ਕੀ ਹੋ ਗਿਆ ਬਾਪੂ?
ਉਹ ਯਾਰ ਪਾਣੀ ਪਾਣੀ ਦਾ ਗਲਾਸ ਮੰਗਿਆ ਸੀ, ਹੋਰ ਕੀ, ਮੈਨੂੰ ਭੱਜ ਭੱਜ ਪਈ ਜਾਂਦੀ ਆ।
ਕੀ ਕਹਿੰਦੀ ਆ ਇਹ? ਉਹ ਤੈਨੂੰ ਅਕਲ ਨਹੀਂ ਹੈਗੀ? ਤੂੰ ਬਾਪੂ ਨੂੰ ਭੱਜ ਕੇ ਕਿਉਂ ਪੈਣੀ ਆ?
ਮੈਂ ਭੱਜ ਕੇ ਕੋਈ ਨਹੀਂ ਪਈ ਹੈਗੀ, ਰਸੋਈ 'ਚ ਕੰਮ ਕਰੀ ਜਾਂਦੀ ਸੀ, ਕਹਿੰਦੇ ਇੰਨੇ ਹਾਕਾ ਮਾਰ ਲੀਆਂ ਵੀ ਪਾਣੀ ਦਾ ਗਲਾਸ ਨਹੀਂ ਪੁੱਛਿਆ ਹੈਗਾ। ਵੀ ਮੈਂ ਕਿਹਾ ਵੀ ਦੇ ਦਿੰਨੀ ਆ ਪਾਣੀ ਦਾ ਗਲਾਸ, ਕਿੱਡੀ ਕੁ ਗੱਲ ਹੋ ਗਈ, ਹੋਰ ਵੀ ਕੰਮ ਹੁੰਦੇ ਨੇ ਮੈਨੂੰ।
ਤੂੰ ਤਾਂ ਨਾਲੇ ਕਹਿ ਰਹੀ ਸੀ ਬਾਪੂ ਨੂੰ ਉੱਧਰ ਚੱਲ ਡੰਗਰਾਂ ਵਾਲੇ ਬਰਾਂਡੇ, ਹੋਰ ਕੁਛ ਤਾਂ ਸਰਵਿਸ ਕਰਾਉਣੀ ਆ ਮੈਨੂੰ ਲੱਗਦਾ ਮੇਰੇ ਤੋਂ।
ਕਮਾਲ ਦੀ ਗੱਲ ਕਰੀ ਜਾਂਦੇ ਹੋ, ਤੁਹਾਨੂੰ ਆਪਦਾ ਬਾਪੂ ਪਿਆਰਾ ਜਾਂ ਮੈਂ ਪਿਆਰੀ ਆ?
ਉਹ ਬਾਪੂ ਏ ਪਿਆਰਾ, ਤੂੰ ਤਾਂ ਹੁਣ ਆਈ ਆ।
ਹੁਣ ਆਈ ਆ ਦੀ ਕੀ ਮਤਲਬ ਹੈ ਤੁਹਾਡਾ?
ਬਾਪੂ ਨੇ ਜੰਮਿਆ ਪਾਲਿਆ ਸਾਰਾ ਕੁਝ ਤਾਂ ਬਾਪੂ ਨੇ ਕਰਿਆ।
ਮੇਰੀ ਗੱਲ ਸੁਣੋ ਜੀ, ਡੰਗਰਾਂ ਵਾਲੇ ਪਾਸੇ ਜਾ ਕੇ ਨਾ ਮੇਰੀ ਰਸੋਈ 'ਚ ਨਾ ਵੜਿਆ ਕਰੇ, ਸਿੱਧੀ ਜੀ ਗੱਲ ਹੈ, ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਇੱਥੇ ਮੰਗਾ ਲਿਆ ਕਰੇ।
ਕਿਉਂ? ਉਹ ਦੁੱਧ ਵੀ ਤਾਂ ਡੰਗਰਾਂ ਦੇ ਹੀ ਆਉਂਦਾ ਰਸੋਈ 'ਚ, ਹੋਰ ਕੀ? ਦੁੱਧ ਕਿੱਥੋਂ ਆਉਂਦਾ? ਉਹ ਵੀ ਤਾਂ ਡੰਗਰਾਂ 'ਚੋਂ ਹੀ ਆਉਂਦਾ।
ਉਹ ਨਾਲੇ ਹੋਰ ਕੀ ਮੰਗ ਲਿਆ? ਮੈਂ ਤਾਂ ਪਾਣੀ ਦਾ ਗਲਾਸ ਹੀ ਮੰਗਿਆ ਭਾਈ, ਹੁਣ ਹੋਰ ਕੀ ਮੰਗ ਲਿਆ ਮੈਂ?
ਉਹ ਬਾਪੂ ਮੈਂ ਸਰਵਿਸ ਕਰ ਦਿੰਦਾ ਇਹਦੀ।
ਉਹ ਨਾ ਨਾ ਭਾਈ, ਕਹੀ ਕਹੀ ਨਾ ਕੁਛ, ਨਾ ਨਾ ਕਹਿਣਾ ਨਾ ਕੁਛ।
ਕਮਾਲ ਦੀ ਗੱਲ ਹੈ,
ਕਿਉਂ ਨਾ ਕਹੀ ਯਾਰ, ਤੈਨੂੰ ਬੋਲਦੀ ਕਿਵੇਂ ਆ?
ਨਹੀਂ ਨਹੀਂ, ਨਾ ਨਾ, ਚੱਲ ਇਹ ਤਾਂ ਹੁਣ ਆਦਤ ਹੀ ਹੁੰਦੀ ਆ ਅਗਲੇ ਦੀ।
ਲਿਆ ਦਿੰਨੀ ਆ ਪਾਣੀ ਦਾ ਗਲਾਸ।
ਆਪ ਤਾਂ
ਹਾਂ,
ਕੋਈ ਗੱਲ ਨਹੀਂ, ਮੈਂ ਕਰਦਾ ਸਰਵਿਸ ਇਹਦੀ।
ਉਹ ਕਾਹਨੂੰ ਕਲੇਸ਼ ਵਧਾਉਣਾ ਪੁੱਤ? ਉਹ ਨਹੀਂ ਨਹੀਂ, ਸਰਵਿਸ ਕੋਈ ਨਹੀਂ, ਨਹੀਂ ਨਹੀਂ, ਉਹ ਤੂੰ ਆ ਜਾ ਮੁੜਿਆ ਮੁੜਿਆ।
ਅੱਛਾ ਤੂੰ ਸਮਾਰੇ ਦੇਣ ਦੇ, ਬੋਲਦੀ ਕਿਵੇਂ ਆ?
ਉਹ ਨਹੀਂ ਨਹੀਂ, ਆਇਆ ਤੂੰ ਮੁੜਿਆ ਮੁੜਿਆ ਆਇਆ।
ਆ ਲੈ ਫੜ ਪਾਣੀ ਦਾ ਗਲਾਸ ਤੇ ਉੱਥੇ ਜਾ ਕੇ ਬਹਿ ਜਾ।
ਫੜ ਕੀ ਹੁੰਦਾ? ਪਾਣੀ ਫੜੋ, ਇੱਜ਼ਤ ਨਹੀਂ ਕਰਨੀ ਉਹਦੀ।
ਉਹ ਚੱਲ
ਤੁਹਾਡਾ ਬਾਪੂ ਹੈ ਨਾ, ਤੁਸੀਂ ਇੱਜ਼ਤ ਕਰਵਾ ਲਓ, ਮੈਥੋਂ ਤਾਂ ਹੁੰਦੀ ਨਹੀਂ, ਸਿੱਧੀ ਜੀ ਗੱਲ ਹੈ।
ਕਿਉਂ, ਤੇਰਾ ਕੀ ਬਾਪੂ ਨਹੀਂ ਲੱਗਦਾ ਹੈ?
ਤੁਹਾਡੇ ਮੈਂ ਘਰ ਦੇ ਕੰਮ ਕਰੀ ਜਾਂਦੀ ਹਾਂ ਤਾਂ ਵੀ ਤੁਸੀਂ ਮੈਨੂੰ ਮਾੜਾ ਬੋਲਦੇ ਹੋ।
ਘਰ ਦੇ ਕੰਮ ਹੁਣ ਕਰਨੇ ਹੀ ਨੇ, ਹੁਣ ਮੈਂ ਨਹੀਂ ਕਰਦਾ ਕੰਮ।
ਹਾਂ, ਮੈਂ ਨਹੀਂ ਕਰਦਾ ਕਿ ਨਹੀਂ ਕਰਦਾ।
ਉਹ ਤੂੰ ਵਗ ਜਾ, ਵਗ ਜਾ, ਜਾ ਰੋਟੀ ਪਕਾ ਲਾ।
ਹਾਂ
ਚੱਲ ਆ ਜਾ, ਇੱਧਰ ਆ ਜਾ।
ਉਹ ਆ ਜਾ, ਆ ਜਾ ਬਾਪੂ। ਉਹ ਤੂੰ ਹੀ ਨਹੀਂ ਹਟਿਆ ਬਾਪੂ, ਕਰੀ ਜਾਂਦਾ ਦੀ ਵਿਆਹ ਕਰਾ ਲਾ, ਵਿਆਹ ਕਰਾ ਲਾ। ਆ ਹੁਣ ਸੌਖਾ ਆ, ਆ ਦੇਖ ਲੈ ਹੁਣ ਰੋਜ਼ ਕੁੱਤ ਕਲੇਸ਼ ਪੈਂਦਾ ਉਰੇ। ਪਹਿਲਾਂ ਚੰਗੇ ਭਲੇ ਹੱਸਦੇ ਵਸਦੇ ਰਹਿੰਦੇ ਸੀ ਆਪਾਂ, ਉਹ ਕੋਈ ਸਾਲਾ ਘਰੇ ਕਲੇਸ਼ ਤਾਂ ਨਹੀਂ ਹੁੰਦਾ ਸੀ।
ਉਹ ਮੈਨੂੰ ਤਾਂ ਐ ਤੀ ਮਾ ਚੱਲ ਤੇਰੀ ਰੋਟੀ ਪੱਕਦੀ ਹੋ ਜੂਗੀ।
ਉਹ ਤੈਂ ਸਿਆਪਾ ਛੇੜਿਆ, ਰੋਜ਼ ਕੰਜਰਖਾਨਾ ਹੁੰਦਾ, ਨਾਲੇ ਸਾਲੇ ਲੋਕ ਤਮਾਸ਼ਾ ਦੇਖਦੇ ਨੇ।
ਉਹ ਚੱਲ ਗ- ਨਵੇਂ ਜੀ ਦਾ ਹੁਣ ਕੀ ਪਤਾ ਹੁੰਦਾ ਕਿਹੋ ਜਿਹਾ ਹੁੰਦਾ ਕਿਹੋ ਜਿਹਾ ਨਹੀਂ।
ਕਿਉਂ ਨਹੀਂ ਪਤਾ? ਹੁਣ ਮੈਨੂੰ ਤਾਂ ਸਾਰਾ ਕੁਝ ਹੀ ਪਤਾ ਸੀ ਪਹਿਲਾਂ ਵੀ, ਅੱਜ ਕੱਲ੍ਹ ਦੀਆਂ ਕੁੜੀਆਂ ਦੇ ਹਾਲ ਆਹੀ ਨੇ।
ਉਹ ਚੱਲ ਮੈਂ ਔਖਾ ਸੌਖਾ ਕੱਟ ਲੂੰਗਾ ਜਿੰਨੀ ਕੁ ਰਹਿੰਦੀ ਆ ਮੇਰੀ।
ਕਿਉਂ ਕੱਟ ਲੇਗਾ ਯਾਰ ਤੂੰ? ਵਧੀਆ ਪਹਿਲਾਂ ਇਸ ਦੀ ਜ਼ਿੰਦਗੀ ਜਿਉਂਦਾ ਸੀ, ਆ ਹੁਣ ਦੇਖ ਲੈ ਆ ਕੇ ਤੇਰਾ ਜਿਉਣਾ ਦੁੱਬਰ ਕਰਤਾ ਇਹਨੇ।
ਤੂੰ ਨਾ ਟੈਨਸ਼ਨ ਲੈ।
ਇਹਦਾ ਮੈਂ ਮਾੜਾ ਜਿਹਾ ਦਬਕਾ ਕੇ ਰੱਖਦਾ, ਮੇਰੇ ਮਗਰੋਂ ਪਤਾ ਨਹੀਂ ਸਾਲਾ ਕੀ ਕੁਛ ਹੁੰਦਾ ਹੋਣਾ।
ਉਹ ਕੋਈ ਨਾ ਕੋਈ ਨਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਉਹ ਚੱਲ ਮੈਂ ਮੋਟਰ ਤੇ ਜਾ ਕੇ ਆਉਣਾ ਮਾੜਾ ਜਿਹਾ, ਉੱਥੇ ਪੱਖਾ ਲਾ ਕੇ ਪੈ ਜੀ।
ਕੋਈ ਨਾ ਕੋਈ ਨਾ, ਜਾਇਆ ਤੂੰ।
ਨਹੀਂ ਇੱਧਰ ਏਸੀ ਵਾਲੇ ਕਮਰੇ 'ਚ ਪੈ ਜੀ ਚੱਲ।
ਉਹ ਨਹੀਂ, ਏਸੀ ਦਾ ਲੋੜ ਨਹੀਂ, ਮੇਰੇ ਹੱਡ ਦੁਖਣ ਲੱਗ ਜਾਂਦੇ ਨੇ।
ਆ ਗਿਆ ਮੈਂ ਮੋਟਰ ਤੇ ਪਾਣੀ ਲਾ ਕੇ ਮਾੜਾ ਜਿਹਾ।
ਜਾ ਜਾ ਜਾ।
ਲੈ, ਇਹ ਤਾਂ ਗਏ ਖੇਤ ਨੂੰ, ਹੁਣ ਦੱਸਦੀ ਹਾਂ ਮੈਂ ਬੁੜੇ ਨੂੰ ਮੈਂ ਚੀਜ਼ ਕੀ ਆ।
ਨਾ ਪੈ ਗਈ ਕਾਲਜੇ ਠੰਡ ਤੇਰੇ? ਘਰ 'ਚ ਕਲੇਸ਼ ਪਵਾ ਕੇ ਤੈਨੂੰ ਮਿਲਦਾ ਕੀ ਹੈ, ਦੱਸੀ ਮੈਨੂੰ।
ਉਹ ਭਾਈ ਮੈਂ ਤੈਨੂੰ ਕੀ ਕਹਿਤਾ ਹੁਣ?
ਕਿਹਾ ਤਾਂ ਤੂੰ ਬਹੁਤ ਕੁਛ ਹੈ, ਹੁਣ ਵੀ ਵਿਹਲਾ ਬੈਠਾ ਆ, ਮੁੰਡੇ ਨਾਲ ਖੇਤ ਨਹੀਂ ਜਾ ਸਕਦਾ ਸੀਗਾ?
ਉਹ ਚੱਲ ਉਹੀ ਕਹਿ ਕੇ ਗਿਆ ਭਾਈ ਮੈਨੂੰ ਤਾਂ ਵੀ ਹਾਂ ਚੱਲ ਇੱਥੇ ਘਰੇ ਬਹਿ ਜਾ ਚੰਨੀ ਪੱਖੇ ਦੀ ਹਵਾ 'ਚ।
ਹਾਂ, ਧੁੱਪੇ ਉਹ ਰੜੀ ਆਵੇ, ਇੱਥੇ ਤੂੰ ਵਿਹਲਾ ਬੈਠਾ ਖਾਈ ਆਵੇ, ਰੋਬ ਜਮਾਈ ਆਵੇ, ਕਦੇ ਚਾਹ ਲਿਆ ਦੋ, ਕਦੇ ਪਾਣੀ ਲਿਆ ਦੋ। ਕਿਉਂ, ਨੌਕਰਾਣੀ ਆ ਮੈਂ ਤੇਰੀ ਉਰੇ?
ਉਹ ਕੋਈ ਨਾ ਭਾਈ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਕੁਛ ਨਹੀਂ ਮੰਗਦਾ ਮੈਂ ਤੇਤੋਂ।
ਤੇਰੀ ਗੱਲ ਸੁਣ ਲੈ ਬੁੜਿਆ, ਆਪਦਾ ਨਾ ਘਰ 'ਚ ਕਲੇਸ਼ ਬੰਦ ਕਰ ਦੇ। ਜੇ ਨਾ ਘਰ 'ਚ ਕਲੇਸ਼ ਬੰਦ ਕਰਿਆ ਨਾ, ਫੇਰ ਦੇਖੀ ਮੈਂ ਕਰਦੀ ਕੀ ਆ। ਮੈਂ ਤਾਂ ਤਲਾਕ ਲਊਂਗੀ, ਨਹੀਂ ਤਾਂ ਮੈਂ ਕਣਕ ਵਾਲੀ ਗੋਲੀਆਂ ਖਾ ਕੇ ਨਾ ਮਰ ਜਾਂਗੀ। ਦੇਖੀ ਤੁਹਾਡਾ ਨਾ ਸਾਰਾ ਟੱਬਰ ਜੇਲ੍ਹ 'ਚ ਗਿਆ ਨਾ, ਮੈਨੂੰ ਵੀ ਨਾ ਜਾਣਿਓ ਤੁਸੀਂ ਮੈਂ ਚੀਜ਼ ਕੀ ਆ।
ਉਹ ਭਾਈ ਤੇਰੇ ਮੂਹਰੇ ਹੱਥ ਬੰਨ੍ਹਦਾ ਮੈਂ, ਇਹੋ ਜਿਹਾ ਕੰਮ ਨਾ ਕਰਦੀ।
ਹਾਂ, ਡਰਾਮੇ ਮੇਰੇ ਸਾਹਮਣੇ ਨਾ ਕਰਿਆ ਕਰ। ਜੇ ਇੰਨਾ ਹੀ ਸੀ ਨਾ, ਉੱਥੇ ਮੇਰੀ ਬੇਇੱਜ਼ਤੀ ਨਾ ਕਰਦਾ।
ਮੈਂ ਤੈਨੂੰ ਕੁਛ ਵੀ ਨਹੀਂ ਕਹਿੰਦਾ ਭਾਈ, ਤੂੰ ਆਪਦਾ ਚੰਗੀ ਭਲੀ ਰੋਟੀ ਖਾ ਲੈ ਜਿਹੜੀ ਖਾਣੀ ਹੈ।
ਚੰਗੀ ਭਲੀ ਰੋਟੀ ਮੈਂ ਤਾਂ ਖਾਈ ਜਾਂਦੀ ਆ, ਤੈਨੂੰ ਜਿਹੜੀ ਦੋ ਰੋਟੀਆਂ ਚੱਜ ਦੀ ਮਿਲਦੀਆਂ ਨੇ ਨਾ, ਉਹ ਖਾ ਲਾ ਆਰਾਮ ਨਾਲ। ਸੀਵੇ 'ਚ ਜਾਣ ਨੂੰ ਲੱਤਾਂ ਹੋਈਆਂ ਪਈਆਂ ਨੇ, ਘਰ 'ਚ ਕਲੇਸ਼ ਪਵਾਉਂਦਾ ਹੈ।
ਕੋਈ ਨਾ ਕੋਈ ਨਾ ਭਾਈ,
ਨਾ ਹੁਣ ਆਹ ਭਾਂਡੇ ਮੈਂ ਮਾਂਜਾਂਗੀ, ਆਪਦਾ ਗਲਾਸ ਚੱਕ ਕੇ ਨਾ ਮਾਂਜ ਲਈ।
ਕੋਈ ਨਾ ਮੈਂ ਆਪੇ ਮਾਂਜ ਲੂੰਗਾ, ਤੂੰ ਆਪਦਾ ਪੈ ਜਾ ਭਾਈ ਜਾ ਕੇ।
ਮਾਂਜ ਲੂੰਗਾ, ਬੇਸ਼ਰਮ ਨਾ ਹੋਵੇ ਕਿਸੇ ਥਾਂ ਦਾ।
ਉਹ ਕਿੱਧਰ ਜਾਣਾ ਬਾਪੂ?
ਮੈਂ ਮੋਟਰ ਤੇ ਨੂੰ ਚੱਲਿਆ ਸੀ।
ਉਹ ਘਰੇ ਹੀ ਬਹਿ ਜਾ, ਭੂਆ ਆਉਣੀ ਆਉਂਦੀਆਂ ਨੇ।
ਅੱਛਾ ਆਹਾ,
ਹੋਰ ਆ ਜਾ। ਉਹ ਇਹ ਤਾਂ ਸਮੋਸੇ ਲੈ ਕੇ ਆਇਆ ਉਹਨਾਂ ਵਾਸਤੇ।
ਉਹ ਯਾਰ ਉਹ ਰੋਟੀ ਖਾਣਗੀਆਂ, ਉਹ ਸਮੋਸੇ ਕਿੱਦੇ ਖਾਂਦੀਆਂ ਨੇ?
ਓਏ ਉਹ ਤਾਂ ਮੈਨੂੰ ਵੀ ਪਤਾ ਰੋਟੀ ਖਾਂਦੀਆਂ ਨੇ। ਆ ਜਿਹੜਾ ਅੰਦਰ ਜਿਉਂਦਾ ਜਾਗਦਾ ਪ੍ਰੇਤ ਆ ਆਪਣੇ, ਇਹ ਨਹੀਂ ਕਹਿੰਦਾ ਮੈਂ ਰੋਟੀ ਲਾਉਂਦਾ। ਹੋਰ ਯਾਰ ਕੀ ਕਰੀਏ ਹੁਣ?
ਉਹ ਯਾਰ ਕਿਹੋ ਜਿਹਾ ਜ਼ਮਾਨਾ ਆ ਗਿਆ ਅੱਜ ਕੱਲ੍ਹ, ਰਿਸ਼ਤੇਦਾਰਾਂ ਨੂੰ ਨਹੀਂ ਰੋਟੀ ਖਵਾ ਸਕਦੇ ਹੈ।
ਉਹ ਇਹਦੇ ਅੱਗ ਤਾਂ ਆਪ ਲੱਗੀ ਵੀ ਰਹਿੰਦੀ ਹੈ ਖਾਣ ਦੀ, ਬਹਾਨਾ ਉਹਨਾਂ ਦਾ ਨਾ ਇਹ ਤਾਂ ਰੋਟੀ ਬਣਦੀ ਹੈ, ਤੈਨੂੰ ਪਤਾ ਇਹ ਤਾਂ ਆਪ ਟਲਦੀ ਹੈ ਕੰਮ ਤੋਂ।
ਉਹ ਤੇਰੀ ਬੇਬੇ ਦੇਖ ਲੈ ਕਿੰਨੀਆਂ ਕਿੰਨੀਆਂ ਰੋਟੀਆਂ ਪਕਾ ਦਿੰਦੀ ਸੀ, ਭਈਆਂ ਨੂੰ ਸਾਰਿਆਂ ਨੂੰ ਦੇਖ ਲੈ ਰੋਟੀਆਂ ਖਵਾ ਦਿੰਦੀ ਸੀ ਉਹ ਬਿਠਾ ਕੇ।
ਉਹ ਇਹ ਕਿੱਥੇ ਬਣ ਜੂ ਬੇਬੇ, ਇਹ ਤਾਂ ਮਸ਼ੀਨ ਵਾਲਾ ਆਉਂਦਾ ਕੋਈ ਰੀਪਰ ਵਾਲਾ ਆਉਂਦਾ, ਉਹਨੂੰ ਨਹੀਂ ਚਾਹ ਕਰਕੇ ਦਿੰਦੀ, ਉਹਨਾਂ ਨੂੰ ਮੈਨੂੰ ਠੰਡਾ ਪਿਆਉਣਾ ਪੈਂਦਾ ਬਾਹਰੋਂ ਹੀ।
ਭਲਾ ਸਰਿਆ ਹੀ ਪਿਆ ਅੱਜ ਕੱਲ੍ਹ ਤਾਂ।
ਹੋਰ ਸਾਰੇ ਪਿੰਡ 'ਚ ਤਾਨਾ ਵੱਜਦਾ ਆਪਾਂ ਨੂੰ ਵੀ ਸਾਲੇ ਨਾ ਰੀਪਰ ਵਾਲਿਆਂ ਦੀ ਰੋਟੀ ਦਿੰਦੇ ਨੇ ਨਾ ਕਪੈਨ ਵਾਲਿਆਂ ਦੀ, ਵੀ ਚਾਹ ਵੀ ਨਹੀਂ ਦਿੰਦੇ, ਹੋਰ ਤਾਂ ਕੀ ਕਰਦੇ ਨੇ। ਚੱਲ ਆ ਜਾ ਹੁਣ, ਨਾਲੇ ਤੂੰ ਵੀ ਖਾ ਲੈ ਸਮੋਸੇ।
ਚੱਲ ਚੱਲ,
ਉਹ ਨਾਲੇ ਇਹ ਤੋਂ ਬਾਹਲਾ ਉਹ ਨਾ ਕਰਿਆ ਕਰ, ਇਹ ਤਾਂ ਬੋਲੀ ਹੋ ਜਾਂਦੀ ਹੁੰਦੀ ਹੈ, ਤੂੰ ਆਪਦਾ ਖਾ ਪੀ ਲਿਆ ਕਰ।
ਉਹ ਕੋਈ ਨਾ ਕੋਈ ਨਾ, ਮੇਰੀ ਟੈਨਸ਼ਨ ਨਾ ਲੈ ਤੂੰ।
ਆ ਜਾ ਖਾ ਲੈ ਤੂੰ ਪਹਿਲਾਂ ਰਸੋਈ 'ਚ।
ਉਹ ਕੋਈ ਨਾ, ਨਹੀਂ ਮੈਂ ਉਹਨਾਂ ਨਾਲੇ ਖਾ ਲੂੰਗਾ, ਚੱਲ।
ਚੱਲ ਉਹਨਾਂ ਨਾਲ ਖਾ ਲਈ।
ਹਾਂ ਆ ਜਾਣ ਦੇ ਉਹਨਾਂ ਨੂੰ।
ਹਾਂ ਆ ਜਾ, ਮੈਂ ਸਮੋਸੇ ਧਰ ਕੇ ਬੱਤਾ ਫੜ ਲਿਆਵਾਂ।
ਕੋਈ ਨਾ ਕੋਈ ਨਾ
ਬੁੜਾ ਕਿਤੇ ਕੱਪ ਹੀ ਨਾ ਤੋੜ ਦੇ, ਤਿੰਨ ਸੌ ਚਾਰ ਸੌ ਦਾ ਕੱਪ ਹੈ, ਇਹਨੂੰ ਤਾਂ ਸਟੀਲ ਦੇ ਗਲਾਸ 'ਚ ਹੀ ਚਾਹ ਦੇਣੀ ਚਾਹੀਦੀ ਸੀ। ਬਾਪੂ ਜੀ, ਆਹ ਨਾ ਕੱਪ ਧਿਆਨ ਨਾਲ ਸਾਂਭੋ, ਟੁੱਟ ਨਾ ਜਾਵੇ ਕਿਤੇ।
ਕੋਈ ਨਾ ਕੋਈ ਨਾ ਭਾਈ, ਤੂੰ ਟੈਨਸ਼ਨ ਨਾ ਲੈ, ਕੱਪ ਤਾਂ ਮੈਂ ਸੰਭਾਲ ਕੇ ਹੀ ਫੜਿਆ ਹੋਇਆ।